ਬਈ ਮੰਡੀਆਂ ਦੇ ਵਿੱਚ ਬੁਰਾ ਹਾਲ ਆ। ਆ ਰੱਬ ਮਿਹਰਬਾਨ ਹੋਇਆ ਹੋਇਆ ਕਿਸਾਨਾਂ ਤੇ। ਇੱਕ ਪਾਸੇ ਸਰਕਾਰ ਹੋ ਰਹੀ ਹੈ ਕਿਸਾਨਾਂ ਨੂੰ, ਦੂਜੇ ਪਾਸੇ ਰੱਬ ਦੇਖ ਲਓ ਦੋਸਤੋ। ਆਹ ਮੌਸਮ ਦੇਖ ਲਓ, ਕਦੇ ਵੀ ਕਿਸਾਨ ਦੇ ਹਾਣ ਦਾ ਨਹੀਂ ਹੋਇਆ ਮੌਸਮ ਅੱਜ ਤੱਕ। ਆਹ ਦੇਖ ਲਓ, ਇਹ ਗਲਤੀ ਭੁਗਤੂਗਾ ਜਦੋਂ ਆਹ ਦੇਖ ਲਓ ਜੇ ਕਣਕਾਂ ਵੱਢੀਆਂ ਗਈਆਂ, ਜਦੋਂ ਆਹੀ ਮੌਸਮ ਆ ਜਿਹੜਾ ਉਹ ਇੱਕ ਦਿਨ ਬੱਦਲ ਨਹੀਂ ਦਿਖਾਉਣਾ ਹੈਗਾ। ਜਦੋਂ ਆਹ ਕਣਕਾਂ ਵੱਢ ਲਈਆਂ ਸਾਰਿਆਂ ਨੇ, ਨੀਰਾ ਪੱਕਾ ਸਾਂਭ ਲਿਆ ਸਾਰਿਆਂ ਨੇ, ਇਹੀ ਬੱਦਲ ਪਤਾ ਨਹੀਂ ਕਿੱਥੇ ਜਾ ਕੇ ਲੁਕ ਜਾਣਗੇ। ਹੁਣ ਆਹ ਦੇਖ ਲਓ, ਪੱਕੀਆਂ ਹੋਈਆਂ ਕਣਕਾਂ ਪੱਕ ਕੇ ਮੰਡੀ 'ਚ ਲਿਆਂਦੀਆਂ, ਸਾਂਭਣ ਤੱਕ ਦਾ ਸਮਾਂ ਨਹੀਂ ਹੈਗਾ ਕਿਸਾਨਾਂ ਨੂੰ। ਆਹ ਵੀਹ ਦਿਨਾਂ ਦੇ ਵਿੱਚ ਵਿੱਚ ਜਦੋਂ ਕਿਸਾਨਾਂ ਦਾ ਸਾਰਾ ਕਣਕ ਦਾ ਸੀਜ਼ਨ ਲੰਘ ਗਿਆ, ਨਿਬੜ ਗਿਆ, ਉਦੋਂ ਬਾਅਦ ਇਹ ਮੌਸਮ ਨੇ ਦਿਖਾਈ ਵੀ ਨਹੀਂ ਦੇਣਾ, ਕਿਉਂਕਿ ਝੋਨੇ ਵਾਸਤੇ ਮੀਂਹ ਦੀ ਲੋੜ ਹੈਗੀ। ਉਦੋਂ ਬਾਅਦ ਇਹ ਮੌਸਮ ਮੱਕੀਆਂ ਵਾਸਤੇ ਲੋੜ ਆ ਮੀਂਹ ਦੀ। ਉਦੋਂ ਬਾਅਦ ਇਹ ਜਿਵੇਂ ਪਿਛਲੀ ਵਾਰ ਆਪਣੇ ਨਾਲ ਬਣੀ ਸੀ, ਦੇਖਦੇ ਆ ਆਪਾਂ, ਦੇਖੀ ਆ ਵੀ ਮੱਕੀਆਂ ਕਿਵੇਂ ਮੱਚ ਗਈਆਂ ਸੀ, ਆਲੂ ਵਾਲੀਆਂ ਮੱਚ ਗਈਆਂ ਸੀ, ਦੂਜੀਆਂ ਮੱਚ ਗਈਆਂ ਸੀ। ਜਦੋਂ ਆਹ ਆਹ ਮੌਸਮ ਹੋ ਜਾਂਦਾ ਨਾ, ਆਈ ਵਾਰ ਜਦੋਂ ਕਣਕ ਦਾ ਮੌਸਮ ਹੋ ਜਾਂਦਾ, ਉਦੋਂ ਬਾਅਦ ਉਦੋਂ ਪਹਿਲਾਂ ਪਹਿਲਾਂ ਹੀ ਆਉਂਦਾ ਮੌਸਮ। ਹੁਣ ਡਰਾਈ ਜਾਊਗਾ ਕਿਸਾਨਾਂ ਨੂੰ, ਆਈ ਮੀਂਹ ਆਜੂ, ਹਨੇਰੀ ਆਜੂ, ਝੱਖੜ ਆਜੂਗਾ, ਪਰ ਉਸ ਤੋਂ ਬਾਅਦ ਇਹ ਵੀਹ ਦਿਨਾਂ ਦੇ ਬਾਅਦ ਤੁਸੀਂ ਦੇਖ ਲਿਓ, ਇਹੀ ਬੱਦਲ ਨੇ ਜਿਹੜੇ ਹੋ ਰਹੇ ਨੇ ਹੁਣ ਵੀਹ ਦਿਨਾਂ ਦੇ ਵਿੱਚ ਵਿੱਚ ਦਿਖਾਈ ਨਹੀਂ ਦੇਣੇ ਹੈਗੇ। ਉਸ ਤੋਂ ਬਾਅਦ ਪਤਾ ਨਹੀਂ ਕਿੱਥੇ ਵਗ ਜਾਣਗੇ, ਕਿੱਥੇ ਨਾ, ਕਿੱਥੇ ਵਗ ਜਾਣਗੇ। ਮੌਨਸੂਨ ਪਾਉਣਾ ਉਦੋਂ ਬਾਅਦ ਨਹੀਂ ਦਿਖਾਈ ਦਿੰਦੇ ਹੈਗੇ, ਹੁਣ ਹੁਣ ਦਿਖਾਈ ਦੇਣਗੇ ਇਹ। ਤੇ ਦੋਸਤੋ ਆਹ ਹਾਲ ਹੈਗਾ ਕਿਸਾਨਾਂ ਦਾ, ਜਿਹੜੇ ਕਹਿ ਦਿੰਦੇ ਨੇਗੇ ਵੀ ਕਿਸਾਨੀ ਚ ਆਏ ਆ, ਆਹ ਕਰ ਲੈਂਦੇ ਨੇ, ਇੰਨੇ ਮਣ ਦਾਣੇ ਪਾ ਕੇ ਐਂ ਕਰ ਲੈਂਦੇ ਆ। ਆਹ ਪਈਆਂ ਨੇ ਫਸਲਾਂ ਦੇਖ ਲਓ, ਆਹ ਰੱਖ ਰੱਖੀਆਂ ਨੇਗੀਆਂ, ਆਹ ਢੱਕ ਰੱਖੀਆਂ ਨੇਗੀਆਂ, ਮੌਸਮ ਕੋਈ ਢੱਕੀ ਜਾਂਦੇ ਨੇਗੇ, ਇਹ ਸਾਂਭਣੀ ਪੈਂਦੀ ਆ ਫਸਲ। ਕਹਿਣਾ ਫਸਲ ਆ ਕਿਸਾਨ ਇਹ ਕਰਦੇ ਨੇ, ਆਹ ਕਰਦੇ ਨੇ। ਕਿਸਾਨਾਂ ਨੂੰ ਸਰਕਾਰ ਸਹੂਲਤ ਦੇਵੇ। ਆਹ ਦੇਖ ਲਓ ਮੰਡੀਆਂ ਦਾ ਕਿਵੇਂ ਬੁਰਾ ਹਾਲ ਆ। ਇਹਨਾਂ ਦੇ ਕਿਤੇ ਵੀ ਆਪਾਂ ਕੋਈ ਵੀ ਚੀਜ਼ ਦੇਖ ਲਈਏ ਵੀ ਉੱਥੇ ਕੁੱਲ ਨੂੰ ਸਹੂਲਤ ਹੁੰਦੀ ਹੈ ਵੀ ਆਹ ਚੀਜ਼ਾਂ ਦੇ ਵਿੱਚ ਸ਼ੈੱਡ ਹੋਣੇ ਚਾਹੀਦੇ ਨੇ ਜਿੱਥੇ ਫਸਲ ਆ ਕੇ ਡਿੱਗਣੀ ਹੈ। ਇਹ ਕਿਹੜਾ ਅੱਜ ਦਾ ਕੰਮ ਹੈਗਾ, ਇਹ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ ਹੈਗਾ ਕਿਸਾਨਾਂ ਦੇ, ਪਰ ਅੱਜ ਤੱਕ ਮੰਡੀਆਂ ਦੇ ਵਿੱਚ ਫਸਲ ਸਾਂਭਣ ਵਾਸਤੇ ਸ਼ੈੱਡ ਨਹੀਂ ਪਹੁੰਚੇ ਹੈਗੇ ਕਿਸਾਨਾਂ ਕੋਲ, ਕਿਉਂਕਿ ਇਹਨਾਂ ਨੂੰ ਕਿਹਨੇ ਦੇਣੇ ਨੇਗੇ? ਇਹਨਾਂ ਨੇ ਆਪਦੀ ਲੜਾਈ ਆਪ ਕਰਨੀ ਆ, ਆਪ ਖਾਣੀ ਆ ਰੋਟੀ ਕਮਾ ਕੇ। ਤੇ ਬਸ ਲਾਰੇ ਨੇਗੇ ਲੀਡਰਾਂ ਦੇ, ਆਈ ਵਾਰ ਕਦੇ ਕੁਛ ਬੋਲ ਦਿੰਦੇ ਨੇ, ਕਦੇ ਕੁਛ ਬੋਲ ਦਿੰਦੇ ਨੇ। ਪਰ ਆਹ ਪਈ ਆ ਖੁੱਲੀ ਫਸਲ ਦੇ ਵਿੱਚ, ਆ ਦੇਖ ਲਓ ਮੌਸਮ ਦਾ ਕਿੰਨਾ ਬੁਰਾ ਹਾਲ ਹੈਗਾ।
ਕਿਵੇਂ ਚੱਲ ਰਿਹਾ ਹੈਗਾ ਮੀਂਹ, ਬਰੋਲਾ, ਤੂਫਾਨ। ਦੋਸਤੋ, ਬਾਕੀ ਤੁਸੀਂ ਦੱਸਿਓ ਕਿੱਥੇ ਕਿੱਥੇ ਅੱਜ ਇਹ ਮੌਸਮ ਦਾ ਜਿਹੜਾ ਹਾਲ ਹੋਇਆਗਾ। ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਜ਼ਿਆਦਾ ਰਿਹਾ, ਦੇਖ ਸਕਦੇ ਹੋ ਦੋਸਤੋ, ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਤੇਜ਼ ਹਨੇਰੀ, ਤੂਫਾਨ, ਝੱਖੜ ਆਇਆ ਹੈਗਾ ਤੇ ਮੀਂਹ ਵੀ ਹਲਕਾ ਹਲਕਾ ਪਿਆ ਹੈਗਾ। ਉਦੋਂ ਪਹਿਲਾਂ ਵੀ ਬਹੁਤ ਨੁਕਸਾਨ ਕਰਿਆ ਕਣਕਾਂ ਦਾ, ਗੜੇ ਪਾਏ ਨੇ ਜਦੋਂ ਖੜੀਆਂ ਕਣਕਾਂ ਤੇ ਬੱਲੀਆਂ ਕੇਰਤੀਆਂ। ਹੁਣ ਜਿਨ੍ਹਾਂ ਨੇ ਵੱਢ ਲਈਆਂ ਉਹਨਾਂ ਦੀਆਂ ਕਣਕਾਂ ਦਾ ਵੀ ਨਾਸ ਕਰ ਰਿਹਾ ਹੈਗਾ। ਮੀਂਹ ਪਾਊਗਾ, ਵੈਸੇ ਤਾਂ ਉਹੀ ਨਹੀਂ ਤੁਲ ਰਹੀ ਹੈਗੀ ਕਣਕ, ਉਹੀ ਜਾਮ ਲੱਗ ਰਿਹਾ। ਇੱਕ ਪਾਸੇ ਕਣਕ ਚਾਰ ਚਾਰ ਪੰਜ ਪੰਜ ਹਜ਼ਾਰ ਨੂੰ ਵਿਕ ਰਹੀ ਹੈ, ਇੱਕ ਪਾਸੇ ਮੰਡੀਆਂ ਦੇ ਵਿੱਚੋਂ ਕਣਕ ਚੱਕੀ ਨਹੀਂ ਜਾ ਰਹੀ ਹੈਗੀ। ਆਹ ਲੈ ਬਈ, ਇਹ ਆ ਲਾਈਵ ਜ਼ੀਰੋ ਗਰਾਊਂਡ ਤੇ ਆ ਇਹ ਕਿਸਾਨੀ ਵੀ। ਜਦੋਂ ਆਪਾਂ ਸਾਰੀ, ਜਦੋਂ ਕੋਈ ਵੀ ਚੀਜ਼ ਆ, ਬੰਦਾ ਮਿਹਨਤ ਕਰਦਾ, ਵੱਢ ਕੇ ਮੰਡੀ 'ਚ ਲੈ ਆਉਂਦਾ, ਜਾਂ ਕੋਈ ਵੀ ਚੀਜ਼ ਆਪਾਂ ਮੰਨ ਲਈਏ ਵੀ ਜਦੋਂ ਆਪਾਂ ਮੰਡੀ 'ਚ ਲੈ ਆਪਣੀ ਮਿਹਨਤ ਕਰਕੇ ਜਦੋਂ ਉਹਨੂੰ ਵੇਚਣ ਦੀ ਵਾਰੀ ਆ ਜਾਂਦੀ ਆ, ਤਾਂ ਮੌਸਮੀ ਨੇ ਮੌਸਮ ਨੇ ਕਦੇ ਸਾਥ ਦਿੱਤਾ ਨਾ ਸਰਕਾਰਾਂ ਨੇ ਕਿਸਾਨਾਂ ਦਾ ਕਦੇ ਸਾਥ ਦਿੱਤਾ, ਕਿਉਂਕਿ ਕਿਸਾਨੀ ਜਿਹੜੀ ਸਾਰੀ ਮੌਸਮ ਤੇ ਆ। ਮੌਸਮ ਤਾਂ ਚਲੋ ਆਪਣੇ ਹੱਥ 'ਚ ਨਹੀਂ ਹੁੰਦਾ ਹੈਗਾ, ਪਰ ਸਰਕਾਰਾਂ ਕਿਸਾਨਾਂ ਕਨੀ ਆਹ ਹਾਲਾਤ ਦੇਖ ਕੇ ਕਿਸਾਨਾਂ ਦੇ ਹੱਕਾਂ 'ਚ ਖੜ੍ਹਨਾ ਚਾਹੀਦਾ ਸਰਕਾਰਾਂ ਨੂੰ। ਸਭ ਤੋਂ ਵੱਧ ਬਜਟ ਆ ਜਿਹੜਾ ਉਹ ਕਿਸਾਨੀ ਦਾ ਹੋਣਾ ਚਾਹੀਦਾ, ਕਿਉਂਕਿ ਅੰਨ ਬਿਨਾਂ ਸਾਰੇ ਦਾ ਸਰਨਾ ਨਹੀਂ ਹੈਗਾ। ਸਾਰੇ ਢਿੱਡ ਭਰ ਕੇ ਸੌਂਦੇ ਨੇਗੇ, ਅੰਨ ਖਾਂਦੇ ਨੇਗੇ। ਇਹੀ ਇਹੀ ਜੇ ਕਿਸਾਨਾਂ ਦੇ ਹੱਥਾਂ 'ਚੋਂ ਇਹ ਫਸਲ ਚਲੀਆਂ ਗਈਆਂ, ਮੰਨ ਲਓ ਜਿ ਜਿਹਦੇ ਨਾਲ ਆਪਣਾ ਢਿੱਡ ਭਰਦਾ ਗਾ, ਤਾਂ ਉਸ ਤੋਂ ਬਾਅਦ ਇਹੀ ਫਸਲਾਂ ਦੇ ਤੁਹਾਨੂੰ ਚੌਗਣੇ ਮੁੱਲ 'ਤੇ ਮਿਲਣਗੀਆਂ। ਦੋਸਤੋ, ਜਿਹੜੇ ਫਸਲ ਕਿਸਾਨ ਅੱਜ ਇੱਕ ਆਮ ਜਿਹੇ ਰੇਟ 'ਤੇ ਵੇਚ ਕੇ ਜਾਂਦੇ ਨੇਗੇ, ਹੁਣ ਇੱਕ ਪਾਸੇ ਦੇਖੀਏ ਆਪਾਂ ਚਾਰ ਚਾਰ ਪੰਜ ਪੰਜ ਹਜ਼ਾਰ ਨੂੰ ਕਣਕ ਵਿਕ ਰਹੀ ਆ ਤੇ ਇੱਕ ਪਾਸੇ ਕਣਕ ਨੂੰ ਕੋਈ ਪੁੱਛ ਹੀ ਨਹੀਂ ਰਿਹਾ ਪੰਜਾਬ ਦੇ ਵਿੱਚ। ਇਹਦਾ ਧੱਕਾ ਹੀ ਹੋ ਰਿਹਾ ਕਿਸਾਨਾਂ ਨਾਲ, ਉੱਤੋਂ ਰੱਬ ਵੀ ਧੱਕਾ ਕਰੀ ਜਾਂਦਾ ਤੇ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਹਜੇ ਤੱਕ ਕੋਈ ਬੋਨਸ ਦਾ ਨਹੀਂ ਬੋਲਿਆ, ਹਜੇ ਤੱਕ ਕੁਛ ਨਹੀਂ ਬੋਲਿਆ ਹੈਗਾ। ਤੇ ਆਹ ਥੋੜ੍ਹੇ ਦਿਨ ਪਹਿਲਾਂ ਤੀਹ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਨੂੰ ਕਣਕ ਸੀਗੀ, ਹੁਣ ਉਹੀ ਚੌਵੀ ਸੌ। ਇਹ ਮਾਰਜਨ ਕਿੱਥੇ ਆ? ਦੇਖ ਲਓ ਮੀਂਹ ਦੋਸਤੋ ਕਿੰਨਾ ਪੈ ਰਿਹਾ ਹੈਗਾ, ਦੇਖ ਲਓ ਖੜੀ ਫਸਲਾਂ ਦੇ ਉੱਤੇ ਮੀਂਹ ਆ ਗਿਆ ਬਈ। ਕਿਸਾਨ ਆਪਦੀਆਂ ਫਸਲਾਂ ਸਾਂਭ ਰਹੇ ਨੇ, ਪਹਿਲਾਂ ਖੇਤਾਂ ਦੇ ਵਿੱਚ ਸਾਂਭੀਆਂ ਮੀਂਹ ਤੋਂ, ਹੁਣ ਮੰਡੀਆਂ ਦੇ ਵਿੱਚ। ਇਹ ਲਾਈਵ ਲਾਈਵ ਰਿਪੋਰਟ ਹੈ ਜੀ, ਜ਼ੀਰੋ ਗਰਾਊਂਡ ਤੇ ਹੈ।
ਛੋਟੇ ਨਾਲ ਵੀ ਖੁੱਲੀਆਂ ਗਵਰਨਮੈਂਟ ਵੀ ਆ ਕਿੱਥੇ ਦੇਖੀ ਗਵਰਨਮੈਂਟ ਦਾ ਇਹਦੇ ਵੀ ਮਰਾਜ ਆਪਣੇ। ਤੋਰੀਆਂ ਦਾ ਭਾਈ ਇੱਥੇ ਆ।
ਪੈਂਤੀ ਚਾਲੀ ਦਾ ਉਹ ਛੋਟੇ ਹੁੰਦੇ ਸੀ ਉਦੋਂ ਭਰ ਕੇ ਪਾਈ। ਹਾਂ ਹਾਂ, ਪੈਂਤੀ ਦਾ ਹੁੰਦੇ ਨਾ ਘੱਟੋ ਘੱਟ।
ਜੀਤ ਕਹਿੰਦਾ, ਜੀਤ ਨੇ ਕਹਿੰਦਾ ਉਹ ਪੈਂਟ ਦਾ ਵੇ ਜੋਕਣ ਆਪੀ
ਕਿਹੜੇ ਜੀ ਤੁਸੀਂ?